ਫਗਵਾੜਾ ਦੇ ਸਰਕਾਰੀ ਮਿਡਲ ਸਕੂਲ ਚੱਕ ਹਕੀਮ ਵਿਖੇ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲਾਂ ਵਿੱਚ ਕੀਤੇ ਗਏ ਵਿਕਾਸ ਕਾਰਜਾਂ ਦਾ ਹੁਸ਼ਿਆਰਪੁਰ ਤੋਂ ਲੋਕ ਸਭਾ ਦੇ ਮੈਂਬਰ ਡਾਕਟਰ ਰਾਜ ਕੁਮਾਰ ਚੱਬੇਵਾਲ ਨੇ ਕੀਤਾ ਉਦਘਾਟਨ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਆਪ ਨੇਤਾ ਹਰਜੀ ਮਾਨ, ਆਪ ਨੇਤਾ ਗੁਰਦੀਪ ਦੀਪਾ ਆਦਿ ਮੌਜੂਦ ਸਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਕੋਈ ਗੱਲ ਨਹੀਂ, ਤੁਸੀਂ ਸੈਕੰਡਰੀ ਉੱਤੇ
ਡੀ ਸਾਹਿਬ ਕਿੰਨੇ ਕਿਤੇ ਮਾਨਦਾ ਕੋਈ ਜੇਲ੍ਹ ਵੀ ਰਹਿ
ਚੁੱਕੀ।
ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਥੋੜਾ ਮੈਡਮ, ਥੋੜਾ ਥੋੜਾ ਮੈਡਮ ਪਿੱਛੇ ਆਇਓ ਥੋੜਾ ਜਿਹਾ।
ਸਤਨਾਮ।
ਹਾਂਜੀ,
ਕਲੈਪਿੰਗ ਕਰ ਦਿਓ।
ਤਾੜੀਆਂ ਜੀ। ਮੈਡਮ ਜੀ, ਅੱਗੇ ਨਾ ਆਓ।
ਜੱਜ ਭਾਈ, ਪਿੱਛੇ ਨੂੰ ਕਾਹਦੇ ਹੁੰਦਾ?
ਮੈਂ ਹੋ ਗਿਆ ਜੀ, ਹੋ ਗਿਆ।
ਹੋ ਗਿਆ ਜੀ,
ਹਾਂਜੀ ਸਰ, ਕਰ ਲਓ ਜੀ।
ਹਾਂਜੀ ਸਰ।
ਸਾਰੇ ਕਰ ਦਿਓ, ਥੋੜਾ ਪਿੱਛੇ ਰੱਖੋ। ਹਾਂਜੀ ਸਰ, ਹਾਂਜੀ ਹਾਂਜੀ।
ਹੋਣਾ ਕਿੱਦਾਂ ਯਾਰ?
ਚੱਕ ਦਿਓ ਉੱਪਰ ਨੂੰ। ਹਾਂਜੀ ਸਰ, ਇੱਕ ਮਿੰਟ ਯਾਰ, ਇੱਕ ਮਿੰਟ ਦੇਖਿਓ ਭਾਈ।
ਉਦਘਾਟਨ ਹੈ।
ਹਾਂਜੀ ਸਰ, ਸਾਹਮਣੇ ਜੀ, ਬਿਲਕੁਲ, ਹਾਂਜੀ।
ਆ ਗਏ ਸਰਪੰਚ ਸਾਹਿਬ, ਆ ਗਏ ਫੋਟੋ।
ਵਰਨਾ ਆਪਣੀ ਪੰਚਾਇਤ ਖੜੀ ਕਰ ਲੈ, ਨਾਲ ਫੋਟੋ ਕਰਾ ਲੈ।
ਸਰ, ਸਾਹਮਣੇ ਜੀ, ਹਾਂਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਫਗਵਾੜਾ ਦੀ ਆਨ ਬਾਨ ਤੇ ਸ਼ਾਨ, ਹੁਣੇ ਹੁਣੇ ਆਪ ਜੀ ਦੇ ਨਾਲ ਬੜੇ ਵਿਸਤਾਰ ਦੇ ਨਾਲ ਵਿਚਾਰਾਂ ਦੀ ਸਾਂਝ ਪਾ ਕੇ ਗਏ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਸਾਡੇ ਸੁਪੁੱਤਰ ਹਰਜੀ ਮਾਨ ਜੀ ਔਰ ਸਾਡੇ ਕੋਆਰਡੀਨੇਟਰ ਦੀਪਾ ਜੀ ਔਰ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਤੋਂ ਕੋਆਰਡੀਨੇਟਰ ਗੋਗਨਾ ਸਾਹਿਬ ਔਰ ਅਤੀ ਸਤਿਕਾਰਯੋਗ ਸਾਡੇ ਡੀਓ ਸਾਹਿਬਾ, ਜਿਹੜੇ ਕਿ ਸਾਡੇ ਬਹੁਤ ਹੀ ਮੋਸਟ ਐਫੀਸ਼ੀਐਂਟ ਮੈਂ ਦੇਖਿਆ ਆਫੀਸਰ ਨੇ ਔਰ ਜਿਨ੍ਹਾਂ ਦੀ ਰਹਿਨੁਮਾਈ ਹੇਠ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਚੌਮੁਖੀ ਵਿਕਾਸ ਪੜ੍ਹਾਈ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਹੋ ਰਿਹਾ। ਤੇ ਬਹੁਤ ਹੀ ਸਤਿਕਾਰਯੋਗ ਸਾਡੇ ਮੇਅਰ ਸਾਹਿਬ ਰਾਮਪਾਲ ਉੱਪਲ ਜੀ, ਜਿਹੜੇ ਕਿ ਫਗਵਾੜਾ ਦੇ ਵਿੱਚ ਕਿਉਂਕਿ ਮੇਰੇ ਬਹੁਤ ਪੁਰਾਣੇ ਸਾਥੀ ਨੇ ਔਰ ਹੁਣ ਵਾਹਿਗੁਰੂ ਦੀ ਕਿਰਪਾ ਦੇ ਨਾਲ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਸਾਰਿਆਂ ਨੂੰ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ ਤੇ ਉਹ ਸਾਡੇ ਮੇਅਰ ਨੇ। ਔਰ ਉੱਪਲ ਸਾਹਿਬ ਦੀ ਪੂਰੇ ਫਗਵਾੜਾ ਸ਼ਹਿਰ ਦੇ ਵਿੱਚ, ਇੱਕ ਫਗਵਾੜਾ ਸ਼ਹਿਰ ਕੀ, ਬਾਹਰ ਵੀ ਜਿੰਨੇ ਸ਼ਹਿਰਾਂ 'ਚ ਗੱਲ ਹੋਈ, ਇੱਕੋ ਹੀ ਗੱਲ ਹੋਈ ਕਿ ਜੀ ਮੇਅਰ ਸਾਹਿਬ ਤੁਹਾਡੇ ਬਹੁਤ ਅੱਛੇ ਬਣਾਏ ਤੁਸੀਂ। ਸੋ ਉੱਪਲ ਸਾਹਿਬ ਬਹੁਤ ਇਮਾਨਦਾਰ ਨੇ, ਵਧੀਆ ਮੇਅਰ ਸਾਹਿਬ ਨੇ। ਔਰ ਸਾਡੇ ਕੌਂਸਲਰ ਸਾਹਿਬਾਨ, ਸਾਡੇ ਕੌਂਸਲਰ ਦੇ ਕੈਂਡੀਡੇਟ ਸਾਹਿਬਾਨ ਔਰ ਅਤੀ ਸਤਿਕਾਰਯੋਗ ਮੇਰੇ ਛੋਟੇ ਵੀਰ ਦਲਜੀਤ ਰਾਜੂ ਜੀ, ਜਿਨ੍ਹਾਂ ਦਾ ਮੈਂ ਦੇਖਿਆ ਕਿ ਦਿਹਾਤੀ ਖੇਤਰ ਦੇ ਵਿੱਚ ਵੀ ਪਹਿਲਾਂ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਤੇ ਅੱਜ ਜਦੋਂ ਅਸੀਂ ਇਲੈਕਸ਼ਨ ਲੜੇ, ਜਦੋਂ ਦੀਪੇ ਹੋਣੀ ਸਾਰੇ ਅਸੀਂ ਇਲੈਕਸ਼ਨ ਲੜ ਰਹੇ ਸੀ, ਸਾਰੇ ਸਾਡੇ ਕੌਂਸਲਰ ਰਵੀ ਜੀ, ਸਾਡੇ ਸਰਪੰਚ ਸਾਹਿਬਾਨ ਵੀ ਵਿੱਚ ਬੈਠੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ ਆਏ ਆ, ਪੰਚਾਇਤ ਮੈਂਬਰ ਸਾਹਿਬਾਨ ਆਏ ਆ। ਤੇ ਮੈਂ ਗੱਲ ਕਰ ਰਿਹਾ ਸੀ ਵੀ ਜਦੋਂ ਅਸੀਂ ਇਲੈਕਸ਼ਨ ਲੜ ਰਹੇ ਸੀ ਤੇ ਉਦੋਂ ਸ਼ਹਿਰ ਦੇ ਵਿੱਚ ਵੀ ਕਾਫੀ ਸਾਥੀਆਂ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਸੋ ਸਾਨੂੰ ਖੁਸ਼ੀ ਹੈ ਕਿ ਅੱਜ ਕਾਰਪੋਰੇਸ਼ਨ ਜਿਹੜੀ ਹੈ ਉਹ ਸਾਡੀ ਪਾਰਟੀ ਦੀ ਹੈ, ਸਾਡੀ ਸਰਕਾਰ ਦੀ ਹੈ ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਪੂਰਾ ਰੂਹ ਦੇ ਨਾਲ ਚੌਮੁਖੀ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡਾਂਗੇ। ਔਰ ਅੱਜ ਅਸੀਂ ਸਾਰੇ ਬੜੀ ਪਵਿੱਤਰ ਪਾਵਨ ਧਰਤੀ ਤੇ ਬੈਠੇ ਹਾਂ ਔਰ ਸਾਡੇ ਇੱਥੋਂ ਦੇ ਸਰਪੰਚ ਸਾਹਿਬ ਵਰੁਣ ਬੰਗੜ ਜੀ ਨੇ, ਸਾਡਾ ਬਹੁਤ ਹੀ ਮਿਹਨਤੀ ਬੱਚਾ ਹੈ ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ ਆਸ਼ੀਰਵਾਦ ਹੈ ਔਰ ਪਰਿਵਾਰ ਦੇ ਨਾਲ ਮੇਰਾ ਖਿਆਲ ਕਿ ਕਿੰਨੀਆਂ ਜਨਰੇਸ਼ਨਸ ਤੋਂ ਜੁੜੇ ਹੋਏ ਨੇ। ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ ਪਰਿਵਾਰ ਤੇ ਬਹੁਤ ਵੱਡਾ ਆਸ਼ੀਰਵਾਦ ਵੀ ਹੈ।
ਖੰਗੂੜਿਆਂ ਤੋਂ ਸਰਪੰਚ ਆਏ ਆ, ਮੇਢਾਂ ਤੋਂ ਸਰਪੰਚ ਆਏ ਆ, ਗੁਪਤਾ ਜੀ ਆਏ ਆ ਓਂਕਾਰ ਨਗਰ ਤੋਂ, ਕਿਉਂਕਿ ਇਹ ਵਰੁਣ ਦਾ ਪਿਆਰ ਆ। ਖਲਵਾੜੇ ਤੋਂ ਕਸ਼ਮੀਰ ਜੀ ਆਏ ਆ, ਹੋਰ ਵੀ ਸਰਪੰਚ ਆਏ ਆ ਮੇਰੇ ਵੀਰ, ਮੈਨੂੰ ਲੱਗਦਾ ਬਾਹਰ ਕਾਂਸ਼ੀ ਨਗਰ ਤੋਂ ਵੀ ਆਏ ਆ। ਜਿੰਨੇ ਵੀ ਆਏ ਆ ਸਾਰਿਆਂ ਨੂੰ, ਮੇਰੀਆਂ ਭੈਣਾਂ, ਮੇਰੇ ਟੀਚਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਵੀ ਡਾਕਟਰ ਸਾਹਿਬ ਨੇ ਕੰਮ ਜਿਹੜਾ ਉਹ ਐਕਸ਼ਨ ਚ ਕਰਦੇ ਆ। ਇਹ ਗੱਲ ਬਿਲਕੁਲ ਸੱਚ ਆ। ਸਰਵਣ ਘੇਰੂ ਦੇ ਘਰ ਅਸੀਂ ਚਾਹ ਪੀਣ ਗਏ ਸੀ, ਮੈਂ ਤੇ ਵਰੁਣ ਪਹਿਲਾਂ ਹੀ ਮੇਰੇ ਤੋਂ ਉੱਥੋਂ ਮਾਨ ਡਾਕਟਰ ਸਾਹਿਬ ਦਾ ਹਰਜੀ ਮਾਨ ਉੱਥੇ ਬੈਠੇ ਸੀ। ਉਸੇ ਟਾਈਮ ਵਰੁਣ ਨੇ ਇੱਕ ਬੇਨਤੀ ਕੀਤੀ ਵੀ ਸਾਡੇ ਟੀਚਰ ਹੈ ਨਹੀਂ, ਹਰਜੀ ਵੀ ਨਾਲ ਸੀ, ਕਹਿੰਦੇ ਟੀਚਰ ਹੈ ਨਹੀਂ ਸਾਡੇ ਸਕੂਲ 'ਚ ਟੀਚਰ। ਉਸੇ ਟਾਈਮ ਡਾਕਟਰ ਸਾਹਿਬ ਨੇ ਤੇ ਹਰਜੀ ਨੇ ਐਕਸ਼ਨ ਲੈ ਕੇ ਦੋ ਘੰਟਿਆਂ ਬਾਅਦ ਮੈਨੂੰ WhatsApp ਤੇ ਆਰਡਰ ਦੀ ਕਾਪੀ ਆ ਗਈ, ਦੋ ਘੰਟਿਆਂ ਬਾਅਦ। ਇਹ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਆ, ਜਦੋਂ ਆਪਾਂ ਕੋਈ ਦੱਸਾਂਗੇ ਨਾ ਉਦੋਂ ਹੀ ਉਹ ਕੰਮ ਕਰ ਦੇਣਾ। ਦੂਸਰੀ ਗੱਲ ਜੇ ਵਰੁਣ ਦੀ ਕਰੀਏ, ਤੁਸੀਂ ਨੌਜਵਾਨ ਜਿਹੜਾ ਉਹ ਸਰਪੰਚ ਬਣਾਇਆ, ਅੱਜ ਜੇ ਪਿੰਡਾਂ ਦੀ ਸ਼ੁਰੂਆਤ ਹੋਈ ਆ ਤਾਂ ਚੱਕ ਹਕੀਮ ਤੋਂ ਹੋਈ ਆ ਤੇ ਮੀਰਾਪੁਰ ਤੋਂ। ਇਹ ਬੱਚਾ ਤੁਹਾਡਾ ਜਿੰਨੇ ਕੰਮ ਇਹ ਕਰਾ ਸਕਦੇ ਹੋ, ਮਾਨ ਸਾਹਿਬ ਦੇ ਦੋਨਾਂ ਦੇ, ਮਾਨ ਸਾਹਿਬ ਦੇ ਡਾਕਟਰ ਸਾਹਿਬ ਦੇ ਬਹੁਤ ਨੇੜੇ ਆ, ਸੱਜੀ ਤੇ ਖੱਬੀ ਬਾਂਹ। ਜਿੰਨੇ ਕੰਮ ਆ ਤੁਸੀਂ ਹੁਣ ਮੌਕਾ ਤੁਹਾਡੇ ਕੋਲ, ਸਰਕਾਰ ਤੁਹਾਡੀ ਆ।
ਜਿਸ ਨੇ ਫਗਵਾੜੇ ਦੇ ਵਿੱਚ ਵਿਕਾਸ ਕਾਰਜਾਂ ਤੇ ਕੰਮਾਂ ਤੇ ਲੋਕਾਂ ਦੀਆਂ ਮੁਸੀਬਤਾਂ ਲਈ ਹਰ ਮਿੰਟ ਹਰ ਘੜੀ, ਇਹ ਪਹਿਲੀ ਵਾਰ ਐਸਾ ਹੋਇਆ ਕਿ ਸਾਡਾ ਮੈਂਬਰ ਪਾਰਲੀਮੈਂਟ ਕੋਈ ਹੋਵੇ ਜਿੰਨੀ ਮੈਂ ਉਮਰ 'ਚ ਦੇਖਿਆ ਜਿਸ ਨੇ ਇੰਨੀ ਸੇਵਾ ਪਹਿਲੇ ਅੱਠ ਦਸ ਮਹੀਨਿਆਂ ਵਿੱਚ ਫਗਵਾੜੇ ਦੀ ਕੀਤੀ ਹੋਵੇ।
ਉਹਨਾਂ ਦੇ ਨਾਲ ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਮਾਨ, ਜਿਨ੍ਹਾਂ ਦਾ ਇਸ ਫਗਵਾੜੇ ਨੂੰ।
ਮੈਂ ਉਹਨਾਂ ਦੇ ਵਰਡਸ ਤੋਂ ਸ਼ੁਰੂ ਕਰੂੰਗਾ। ਅਹੁਦੇ ਅਸਥਾਈ ਹੁੰਦੇ ਹਨ, ਰੈਂਕ ਤੇ ਟਾਈਟਲ ਸੀਮਤ ਹੁੰਦੇ ਹਨ, ਪਰ ਤੁਸੀਂ ਲੋਕਾਂ ਨਾਲ ਕਿਹੋ ਜਿਹਾ ਵਰਤਾਓ ਕਰਦੇ ਹੋ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਆ ਜਾਂਦਾ ਹੈ। Positions are temporary, ranks are.
ਖੰਗੂੜਿਆਂ ਤੋਂ ਸਰਪੰਚ ਆਏ ਆ, ਮੇਢਾਂ ਤੋਂ ਸਰਪੰਚ ਆਏ ਆ, ਗੁਪਤਾ ਜੀ ਆਏ ਆ ਓਂਕਾਰ ਨਗਰ ਤੋਂ, ਕਿਉਂਕਿ ਇਹ ਵਰੁਣ ਦਾ ਪਿਆਰ ਆ। ਖਲਵਾੜੇ ਤੋਂ ਕਸ਼ਮੀਰ ਜੀ ਆਏ ਆ, ਹੋਰ ਵੀ ਸਰਪੰਚ ਆਏ ਆ ਮੇਰੇ ਵੀਰ, ਮੈਨੂੰ ਲੱਗਦਾ ਬਾਹਰ ਕਾਂਸ਼ੀ ਨਗਰ ਤੋਂ ਵੀ ਆਏ ਆ। ਜਿੰਨੇ ਵੀ ਆਏ ਆ ਸਾਰਿਆਂ ਨੂੰ, ਮੇਰੀਆਂ ਭੈਣਾਂ, ਮੇਰੇ ਟੀਚਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਵੀ ਡਾਕਟਰ ਸਾਹਿਬ ਨੇ ਕੰਮ ਜਿਹੜਾ ਉਹ ਐਕਸ਼ਨ ਚ ਕਰਦੇ ਆ। ਇਹ ਗੱਲ ਬਿਲਕੁਲ ਸੱਚ ਆ। ਸਰਵਣ ਚਹੇੜੂ ਦੇ ਘਰ ਅਸੀਂ ਚਾਹ ਪੀਣ ਗਏ ਸੀ, ਮੈਂ ਤੇ ਵਰੁਣ ਪਹਿਲਾਂ ਹੀ ਮੇਰੇ ਤੋਂ ਉੱਥੋਂ ਮਾਨ ਡਾਕਟਰ ਸਾਹਿਬ ਦਾ ਹਰਜੀ ਮਾਨ ਉੱਥੇ ਬੈਠੇ ਸੀ। ਉਸੇ ਟਾਈਮ ਵਰੁਣ ਨੇ ਇੱਕ ਬੇਨਤੀ ਕੀਤੀ ਵੀ ਸਾਡੇ ਟੀਚਰ ਹੈ ਨਹੀਂ, ਹਰਜੀ ਵੀ ਨਾਲ ਸੀ, ਕਹਿੰਦੇ ਟੀਚਰ ਹੈ ਨਹੀਂ ਸਾਡੇ ਸਕੂਲ ਦੇ ਟੀਚਰ। ਉਸੇ ਟਾਈਮ ਡਾਕਟਰ ਸਾਹਿਬ ਨੇ ਤੇ ਹਰਜੀ ਨੇ ਐਕਸ਼ਨ ਲੈ ਕੇ ਦੋ ਘੰਟਿਆਂ ਬਾਅਦ ਮੈਨੂੰ WhatsApp ਤੇ ਆਰਡਰਾਂ ਦੀ ਕਾਪੀ ਆ ਗਈ, ਦੋ ਘੰਟਿਆਂ ਬਾਅਦ। ਇਹ ਪੰਜਾਬ ਸਰਕਾਰ ਭਗਵੰਤ ਮਾਨ ਦੀ ਸਰਕਾਰ ਆ, ਜਦੋਂ ਆਪਾਂ ਕੋਈ ਦੱਸਾਂਗੇ ਨਾ ਉਦੋਂ ਹੀ ਉਹ ਕੰਮ ਕਰ ਦੇਣਾ। ਦੂਸਰੀ ਗੱਲ ਜੇ ਵਰੁਣ ਦੀ ਕਰੀਏ, ਤੁਸੀਂ ਨੌਜਵਾਨ ਜਿਹੜਾ ਉਹ ਸਰਪੰਚ ਬਣਾਇਆ, ਅੱਜ ਜੇ ਪਿੰਡਾਂ ਦੀ ਸ਼ੁਰੂਆਤ ਹੋਈ ਆ ਤਾਂ ਚੱਕ ਹਕੀਮ ਤੋਂ ਹੋਈ ਆ ਤੇ ਵੀਰਾਪੁਰ ਤੋਂ। ਇਹ ਬੱਚਾ ਤੁਹਾਡਾ ਜਿੰਨੇ ਕੰਮ ਇਹ ਕਰਾ ਸਕਦੇ ਹੋ, ਮਾਨ ਸਾਹਿਬ ਦੇ ਦੋਨਾਂ ਦੇ, ਮਾਨ ਸਾਹਿਬ ਦੇ ਡਾਕਟਰ ਸਾਹਿਬ ਦੇ ਬਹੁਤ ਨੇੜੇ ਆ, ਸੱਜੀ ਤੇ ਖੱਬੀ ਬਾਂਹ। ਜਿੰਨੇ ਕੰਮ ਆ ਤੁਸੀਂ ਹੁਣ ਮੌਕਾ ਤੁਹਾਡੇ ਕੋਲ, ਸਰਕਾਰ ਤੁਹਾਡੀ ਆ।
ਹਾਂਜੀ ਸਰ।
ਅੱਜ ਚੱਕ ਹਕੀਮ ਵਿਖੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਸਾਡੇ ਐਕਸ ਕੈਬਨਿਟ ਮਿਨਿਸਟਰ ਪੰਜਾਬ,
ਸੰਤ ਹੀਰਾ ਦਾਸ ਜੀ ਮਾਨ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨੌਜਵਾਨ ਸਰਪੰਚ ਸਾਡੇ ਵਰੁਣ ਬੰਗੜ ਜੀ, ਉਹਨਾਂ ਦੀ ਸਮੁੱਚੀ ਪੰਚਾਇਤ ਤੇ ਮੇਰੇ ਨਾਲ ਖੜੇ ਮੇਰੇ ਛੋਟੇ ਵੀਰ ਦਲਜੀਤ ਰਾਜੂ ਜੀ, ਸਾਡੇ ਬੀਡੀਓ ਸਾਹਿਬ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੇ ਮੈਂ ਬਹੁਤ-ਬਹੁਤ ਪੰਚਾਇਤ ਨੂੰ ਮੁਬਾਰਕਬਾਦ ਦਿੰਦਾ ਕਿ ਵਰੁਣ ਬੰਗੜ ਜੀ ਤੇ ਉਹਨਾਂ ਦੇ ਤਮਾਮ ਪੰਚਾਇਤ ਮੈਂਬਰ ਸਾਹਿਬਾਨ, ਉਹਨਾਂ ਦੀ ਮਿਹਨਤ ਸਦਕਾ ਅੱਜ ਇੱਕ ਬਹੁਤ ਵੱਡਾ, ਮੈਂ ਸਮਝਦਾ ਕਿ ਇਹ ਸੜਕ ਹੀ ਹੈ, ਇਹ ਤਾਂ ਜੀਟੀ ਰੋਡ ਹੀ ਆ, ਸੋ ਵੱਡੇ ਜੀਟੀ ਰੋਡ ਦਾ ਜਿਹੜਾ ਅੱਜ ਨਿਰਮਾਣ ਕੀਤਾ ਗਿਆ ਔਰ ਬਹੁਤ ਵਧੀਆ ਜਿਹੜੀ ਸੜਕ ਇਹ ਬਣੀ ਆ, ਬਹੁਤ ਵਧੀਆ ਰਸਤਾ ਬਣਿਆ, ਇਸ ਦੇ ਲਈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਿੱਛੇ ਕਰ ਲਾ। ਭਾਜੀ, ਥੋੜਾ ਜਿਹਾ ਨੀਚੇ ਨੀਚੇ ਕਰ, ਭਾਜੀ ਨੀਚੇ ਕਰ ਲੈ ਬਰਨ।
ਤੇ ਅੱਜ ਉਚੇਚੇ ਤੌਰ ਤੇ ਮਹਾਰਾਜ ਜੀ ਮਹਾਂਪੁਰਸ਼ਾਂ ਦੀ ਪੁਰਸ਼ੋਤਮ ਦਾਸ ਜੀ ਦੀ ਰਹਿਨੁਮਾਈ ਹੇਠ ਵੀ ਇਹ ਜਿਹੜਾ ਸਾਰਾ ਸਮਾਗਮ ਹੋਇਆ। ਸੋ ਮਹਾਰਾਜ ਜੀ ਨੂੰ ਮੈਂ ਬਹੁਤ ਧੰਨਵਾਦ ਕਰਦਾ ਹਾਂ। ਪਵਿੱਤਰ ਪਾਵਨ ਧਰਤੀ ਹੈ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇਸ ਦੇ ਵਿਕਾਸ ਦੇ ਵਿੱਚ ਆਪਾਂ ਕੋਈ ਕਮੀ ਨਹੀਂ ਛੱਡਾਂਗੇ। ਤੇ ਵਰੁਣ ਜੀ ਜਾਂ ਜ- ਸਰਦਾਰ ਜੋਗਿੰਦਰ ਸਿੰਘ ਮਾਨ ਜੀ ਜੋ ਵੀ ਹੁਕਮ ਲਾਣਗੇ ਤੇ ਆਪਾਂ ਮਾਨ ਸਾਹਿਬ ਦੀ ਰਹਿਨੁਮਾਈ ਹੇਠ ਜਿਹੜਾ ਇਸ ਨਗਰ ਦਾ ਵਧੀਆ ਵਿਕਾਸ ਕਰਾਂਗੇ, ਕੰਮ ਕਰਾਂਗੇ, ਕਿਉਂਕਿ ਸਾਡੇ ਸ- ਸੱਚੇ ਪਾਤਸ਼ਾਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਇਸ ਧਰਤੀ ਦੀ ਜਿਹੜੀ ਚ- ਬਹੁਤ ਵੱਡੀ ਜਿਹੜਾ ਜੁੜਾਵ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਹੈ ਤੇ ਅਸੀਂ ਇਸ ਦੀ ਡਿਵੈਲਪਮੈਂਟ ਦੇ ਵਿੱਚ, ਇਸ ਦੇ ਵਿਕਾਸ ਦੇ ਵਿੱਚ ਕੋਈ ਕਸਰ ਨਹੀਂ ਛੱਡਾਂਗੇ। Thank you.
ਇਹ ਉਹ ਉਹ ਧਰਤੀ ਹੈ, ਮੈਨੂੰ ਜੋ ਮੈਂ ਸਿਆਣਿਆਂ ਕੋਲ ਸੁਣਦਾ ਹਾਂ, ਚੱਕ ਹਕੀਮ ਵਾਲੇ ਕੋਲ, ਸੰਤ ਹੀਰਾ ਦਾਸ ਜੀ ਸੜਕ ਸਾਫ਼ ਕਰਦੇ ਹੁੰਦੇ ਸੀ ਜਿਹੜੀ ਸੀ ਉਸ ਵੇਲੇ ਗੁਰੂ ਰਵਿਦਾਸ ਜੀ ਨੇ ਲੰਘਣਾ। ਐਨੀ ਉਹਨਾਂ ਦੀ ਸ਼ਰਧਾ ਸੀ ਸ਼੍ਰੀ ਗੁਰੂ ਰਵਿਦਾਸ ਜੀ ਬਾਰੇ ਕਿ ਉਹਨਾਂ ਦੀ ਯਾਦ ਵਿੱਚ ਹੀ ਅੱਜ ਇਹ ਸੜਕ ਜਿਹੜੀ ਹੈ ਸੰਤ ਪੁਰਸ਼ੋਤਮ ਦਾ ਪੁਰਸ਼ੋਤਮ ਦਾਸ ਦੀ ਚੱਕ ਹਕੀਮ ਬੰਗੜ ਜੀ M.P ਸਾਹਿਬ ਉਹਨਾਂ ਨੇ ਆ ਕੇ ਇੱਥੇ ਉਦਘਾਟਨ ਸੀ ਕੀਤਾ ਇਕੱਠਿਆਂ ਨੇ। ਮੈਂ ਸਮਝਦਾ ਕਿ ਚੱਕ ਹਕੀਮ ਜੇ big population of S C S C scheduled caste, that is why ਕਿ ਗਵਰਨਮੈਂਟ ਦੀ ਪ੍ਰੈਫਰੈਂਸ ਹੈ ਕਿ ਇਹਨਾਂ ਪਿੰਡ ਦੇ ਨਵ ਕੰਮ ਜਿਹੜੇ ਨੇ ਉਹਨਾਂ ਨੂੰ ਪ੍ਰਾਇੋਰਟੀ ਤੇ ਕੀਤਾ ਜਾਵੇ। ਸੋ ਉਸੇ ਮਿਸ਼ਨ ਦੇ ਥੱਲੇ ਜਿੱਥੇ ਅਸੀਂ ਅੱਜ ਸਿੱਖਿਆ ਕ੍ਰਾਂਤੀ ਦੇ ਅਧੀਨ ਚੱਲ ਰਹੇ ਹਾਂ, ਬੀਡੀਓ ਸਾਹਿਬ ਉਹਨਾਂ ਡਿਪਾਰਟਮੈਂਟ ਇੱਕ ਬਿਗ ਅਮਾਉਂਟ ਲਾ ਕੇ ਪੰਦਰਾਂ ਫੁੱਟ ਚੌੜੀ ਸੜਕ ਜਿਹੜੀ ਹੈ ਪੰਦਰਾਂ ਲੱਖ ਦੇ ਐਸਟੀਮੇਟ ਦੇ ਨਾਲ ਤਿਆਰ ਹੋਈ ਹੈ। ਤੇ ਇਸ ਪਿੰਡ ਨੂੰ ਹਰ ਵਿਵਸਥਾ, ਹਰ ਸੁਵਿਧਾ ਜਿਹੜੀ ਹੈ ਉਹ ਪ੍ਰਾਇੋਰਟੀ ਦਿੱਤੀ ਜਾਊਗੀ। ਸਰਪੰਚ ਸਾਹਿਬ ਦਾ ਧੰਨਵਾਦੀ ਹਾਂ ਕਿ ਬੰਗੜ ਨੇ ਬੜੀ ਮਿਹਨਤ ਦੇ ਨਾਲ ਆਪਣੇ ਪੰਚਸ ਨੂੰ, ਪੰਚਾਇਤ ਨੂੰ ਲੈ ਕੇ ਨਾਲ ਇਸ ਕੰਮ ਨੂੰ ਲੈ ਕੇ ਚੜ੍ਹਿਆ। ਸਭ ਨੂੰ ਮੁਬਾਰਕਾਂ, ਧੰਨਵਾਦ ਜੀ।